ਕੈਬਨਿਟ ਮੰਤਰੀ ਹਰਭਜਨ ਸਿੰਘ ETO ਨੇ ਡੇਰਾ ਬਾਬਾ ਨਾਨਕ, ਦੀਨਾ ਨਗਰ, ਗੁਰਦਾਸਪੁਰ ਦੇ ਹੜ੍ਹ ਪੀੜਤਾਂ ਨੂੰ ਰਾਹਤ ਰਾਸ਼ੀ ਦੇ ਵੰਡੇ ਚੈੱਕ। ਦੇਸ਼ ਵਿੱਚ ਪਹਿਲੀ ਵਾਰ ਕਿਸਾਨਾਂ ਨੂੰ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਗਿਆ, ਕਿਹਾ ਕੈਬਨਿਟ ਮੰਤਰੀ ਹਰਭਜਨ ਸਿੰਘ ETO ਨੇ। ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ETO ਵੱਲੋਂ ਹਲਕਾ ਡੇਰਾ ਬਾਬਾ ਨਾਨਕ, ਦੀਨਾ ਨਗਰ ਦੇ ਪਿੰਡ ਖੁਸ਼ੀਪੁਰ ਵਿੱਚ ਬਤਾਲੀ ਲਾਭਪਾਤਰੀਆਂ ਨੂੰ ਤੇਈ ਲੱਖ ਰੁਪਏ ਦੇ ਚੈੱਕ, ਗੁਰਦਾਸਪੁਰ ਦੇ ਪਿੰਡ ਖੋਖਰ ਰਾਜਪੂਤਾਂ ਵਿਖੇ ਪੰਜਾਹ ਲਾਭਪਾਤਰੀਆਂ ਨੂੰ ਅਤੇ ਚੌਵੀ ਲੱਖ ਰੁਪਏ ਦੇ ਚੈੱਕ ਅਤੇ ਡੇਰਾ ਬਾਬਾ ਨਾਨਕ ਦੇ ਪਿੰਡ ਕੋਠੇ ਤੇ ਛਿਆਲੀ ਹੜ੍ਹ ਪੀੜਤਾਂ ਨੂੰ ਕਰੀਬ ਬਾਰਾਂ ਲੱਖ ਰੁਪਏ ਦੇ ਚੈੱਕ ਵੰਡੇ ਗਏ ਹਨ। ਇਸ ਮੌਕੇ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੋਂ ਇਲਾਵਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਹੋਰ ਬਹੁਤ ਸਾਰੇ ਸਰਕਾਰੀ ਅਧਿਕਾਰੀ ਅਤੇ ਮੁਲਾਜ਼ਮ ਵੀ ਉੱਥੇ ਮੌਜੂਦ ਸਨ। ਇਸ ਮੌਕੇ ਹਰਭਜਨ ਸਿੰਘ ETO ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਗਿਆਰਾਂ ਸਤੰਬਰ ਨੂੰ ਐਲਾਨ ਕੀਤਾ ਸੀ ਕਿ ਵਿਸ਼ੇਸ਼ ਗਿਰਦਾਵਰੀ ਕਰਵਾਉਣ ਮਗਰੋਂ ਪੈਂਤਾਲੀ ਦਿਨਾਂ ਦੇ ਅੰਦਰ ਮੁਆਵਜ਼ਾ ਵੰਡਣਾ ਸ਼ੁਰੂ ਕਰ ਦਿੱਤਾ ਜਾਵੇਗਾ, ਪਰ ਸੂਬਾ ਸਰਕਾਰ ਨੇ ਆਪਣਾ ਵਾਅਦਾ ਪੁਗਾਉਂਦੇ ਹੋਏ ਪਹਿਲਾਂ ਹੀ ਮੁਆਵਜ਼ਾ ਵੰਡਣਾ ਸ਼ੁਰੂ ਕਰ ਦਿੱਤਾ ਹੈ।
ਜਿਹੜਾ ਡੇਰਾ ਬਾਬਾ ਨਾਨਕ ਦੇ ਹਲਕੇ 'ਚ ਔਰ ਸਾਰੇ ਪੰਜਾਬ 'ਚ ਹੜ੍ਹਾਂ ਨੇ ਤਬਾਹੀ ਮਚਾਈ ਸੀ, ਉਹਦੇ ਸਬੰਧ 'ਚ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਜੀ ETO ਸਾਹਿਬ, ਮੁੱਖ ਮੰਤਰੀ ਸਰਦਾਰ ਭਗ- ਭਗਵੰਤ ਸਿੰਘ ਮਾਨ ਜੀ ਦਿਸ਼ਾ ਨਿਰਦੇਸ਼ਾਂ ਤੇ ਅੱਜ ਕੋਠੇ ਪਿੰਡ 'ਚ ਆਏ ਨੇ ਔਰ ਜਿਹੜੇ ਲਾਭਪਾਤਰੀ ਆ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਅੱਜ ਚੈੱਕ ਵੰਡੇ ਨੇ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈਣੇ ਨੇ। ਉਹਦੇ ਸਬੰਧ 'ਚ ਅੱਜ ਜਿਹੜਾ ਪ੍ਰੋਗਰਾਮ ਕੋਠੇ ਪਿੰਡ 'ਚ
ਸਰ, ਇੱਕ ਜਿਹੜਾ ਪਾਰਟੀ
ਵੇਖੋ, ਜਿਹੜੇ ਬਟਾਲੇ ਗੋਲੀ ਚੱਲੀ ਆ ਪਿਛਲੇ ਦਿਨੀ, ਉਹ ਬਹੁਤ ਮਾੜੀ ਗੱਲ ਆ। ਐਸੇ ਇਨਸੀਡੈਂਟ ਨਹੀਂ ਵਾਪਰਨੇ ਚਾਹੀਦੇ। ਤਾਂ ਲਾਅ ਐਂਡ ਆਰਡਰ ਜਿਹੜਾ ਪੂਰਾ ਕੰਟਰੋਲ ਹੇਠ ਆ। ਜਿਹਨੇ ਜਿਹਨੇ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹ ਅੱਜ ਨਹੀਂ ਤਾਂ ਕੱਲ੍ਹ ਉਹ ਜ਼ਰੂਰ ਸਲਾਖਾਂ ਦੇ ਪਿੱਛੇ।
ਦੇਖੋ, ਅਹ, ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਕੋਠੇ ਵਿੱਚ ਇਸ ਵੇਲੇ ਆਪਾਂ ਖੜ੍ਹੇ ਹਾਂ। ਤੁਹਾਨੂੰ ਪਤਾ ਪਿਛਲੇ ਦਿਨੀ ਪੰਜਾਬ ਭਿਅੰਕਰ ਹੜ੍ਹਾਂ ਦੀ ਮਾਰ ਹੇਠ ਆ ਗਿਆ ਸੀਗਾ। ਕਾਫੀ ਨੁਕਸਾਨ ਹੋਇਆ ਸਾਡਾ। ਸੱਠ ਦੇ ਕਰੀਬ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ।
ਪੰਜ ਲੱਖ ਏਕੜ ਜ਼ਮੀਨ ਜਿਹੜੀ ਸੀਗੀ, ਫਸਲ ਜਿਹੜੀ ਸੀਗੀ, ਉਹ ਤਬਾਹ ਹੋ ਗਈ। ਅਣਗਿਣਤ ਪਸ਼ੂ ਮਾਲ ਡੰਗਰ ਰੁੜ ਗਿਆ, ਪੁਲ ਖਰਾਬ ਹੋ ਗਏ, ਸੜਕਾਂ ਟੁੱਟ ਗਈਆਂ, ਸਕੂਲ ਢਹਿ ਢੇਰੀ ਹੋ ਗਏ, ਕਾਲਜ ਢਹਿ ਢੇਰੀ ਹੋ ਗਏ, ਹਸਪਤਾਲਾਂ ਦੀਆਂ ਬਿਲਡਿੰਗਾਂ ਡੈਮੇਜ ਹੋ ਗਈਆਂ। ਸੋ ਬਹੁਤ ਨੁਕਸਾਨ ਪੰਜਾਬ ਦਾ ਹੜ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਕੀਤਾ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਮੁਆਵਜ਼ੇ ਦੀ ਰਾਸ਼ੀ ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਪਹਿਲਾਂ ਅਸੀਂ ਲੋਕਾਂ ਨੂੰ ਭੇਜ ਦਿੱਤਾ ਔਰ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ, ਜਿਹੜਾ ਕਿ ਪੂਰੇ ਭਾਰਤ ਦੇ ਸਾਰੇ ਪ੍ਰਾਂਤਾਂ ਤੋਂ ਵੱਧ ਆ। ਕਿਸੇ ਪ੍ਰਾਂਤ ਦੇ ਵਿੱਚ ਵੀਹ ਹਜ਼ਾਰ ਰੁਪਇਆ ਫਸਲ ਨੁਕਸਾਨੀ ਗਈ ਦਾ ਮੁਆਵਜ਼ਾ ਨਹੀਂ। ਸੋ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਐਲਾਨਿਆ, ਚੁਹੱਤਰ ਕਰੋੜ ਰੁਪਏ ਦੇ ਬੀਜ ਦਿੱਤੇ ਜਾਣੇ ਨੇ, ਜਿਸ ਦਾ ਖੇਤ ਉਸ ਦੀ ਰੇਤ ਪ੍ਰੋਗਰਾਮ ਸ਼ੁਰੂ ਕੀਤਾ। ਸੋ ਲੋਕਾਂ ਨੂੰ ਹੜ੍ਹਾਂ ਦੀ ਵਾਰ ਤੋਂ ਬਾਹਰ ਕੱਢਣ ਵਾਸਤੇ ਸਰਕਾਰ ਦਿਨ ਰਾਤ ਇੱਕ ਕਰ ਰਹੀ ਆ। ਪਹਿਲਾਂ ਹੜ੍ਹਾਂ ਦੇ ਦੌਰਾਨ ਮਿਹਨਤ ਕੀਤੀ, ਫਿਰ ਹੜ੍ਹਾਂ ਤੋਂ ਬਾਅਦ ਤੁਰੰਤ ਜਦੋਂ ਪਾਣੀ ਉਤਰਿਆ ਤੇ ਉਦੋਂ ਰਾਹਤ ਕਾਰਜ ਜਿਹੜੇ ਸੀਗੇ ਉਦੋਂ ਵੀ ਜਾਰੀ ਰੱਖੇ ਜਦੋਂ ਹੜ੍ਹ ਸੀਗੇ, ਤੇ ਹੁਣ ਪੁਨਰ ਨਿਵਾਸ ਵਾਸਤੇ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ। ਸੋ ਅੱਜ ਅਸੀਂ ਇੱਥੇ ਚਾਰ ਸੌ ਪਚਾਸੀ ਕੋਠੇ ਪਿੰਡ ਦੇ ਜਿਹੜੇ ਲਾਭਪਾਤਰੀ ਨੇ, ਚਾਰ ਸੌ ਪਚਾਸੀ ਸਾਡੇ ਕੋਲ ਉਹਨਾਂ ਦੀ ਗਿਣਤੀ ਆਈ ਆ, ਉਹਨਾਂ ਨੂੰ ਚਾਲੀ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਜਿਹੜੀ ਅਮਾਉਂਟ ਆ, ਰਾਸ਼ੀ ਆ, ਉਹਨਾਂ ਨੂੰ ਵੰਡੀ ਗਈ ਆ। ਸਾਡੇ ਮਾਨਯੋਗ ਐਮ ਐਲ ਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ, ਜਿਹੜੇ ਇਸ ਹਲਕੇ ਦੀ ਬਾਖੂਬੀ ਪ੍ਰਤੀਨਿਧਤਾ ਕਰ ਰਹੇ ਨੇ, ਉਹਨਾਂ ਨੇ ਹੜ੍ਹਾਂ ਦੇ ਦੌਰਾਨ ਤਾਂ ਜਿਹੜਾ ਕੰਮ ਕੀਤਾ ਹੀ ਆ ਉਹ ਤੇ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਉਸ ਤੋਂ ਬਾਅਦ ਵੀ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਆਪ ਮਤਲਬ ਜਿਨ੍ਹਾਂ ਜਿਨ੍ਹਾਂ ਦੇ ਨੁਕਸਾਨ ਹੋਏ ਨੇ ਉਹਨਾਂ ਨਾਲ ਰਾਬਤਾ ਕੰਮ ਕਾਇਮ ਕਰ ਰਹੇ ਨੇ। ਛੇ ਅਸੀਂ ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਸੀ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ।
ਸਰ, ਕਿੰਨੇ ਉਹਨਾਂ ਨੂੰ ਕਿੰਨਾ ਮੁਆਵਜ਼ਾ?
ਤਿੰਨ ਲੱਖ ਵੀਹ ਹਜ਼ਾਰ ਰੁਪਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਪੂਰੇ ਹੜ੍ਹਾਂ ਦੇ ਵਿੱਚ ਵੀ ਐਕਟਿਵ ਸੀਗੇ, ਹੁਣ ਵੀ ਜੋ ਜੋ ਨੁਕਸਾਨ ਹੋਏ ਨੇ ਉਹਦੀ ਭਰਪਾਈ ਵਾਸਤੇ ਆਪਣੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹਨਾਂ ਨੂੰ ਸਮੇਂ-ਸਮੇਂ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਨੇ। ਅਦਿੱਤਿਆ ਜੀ ਜਿਹੜੇ ਐਸ ਡੀ ਐਮ ਨੇ ਇਸ ਇਲਾਕੇ ਦੇ, ਬਹੁਤ ਮਿਹਨਤ ਕਰ ਰਹੇ ਨੇ। ਸੋ ਮੇਰੀ ਸਭ ਨੂੰ ਅਪੀਲ ਆ ਕਿ ਜੋ ਕੁਝ ਹੜ੍ਹਾਂ ਦੇ ਵਿੱਚ ਨੁਕਸਾਨ ਨੁਕਸਾਨ ਹੋਏ ਨੇ ਉਹ ਤਾਂ ਉਹਨਾਂ ਦੀ ਪੂਰੀ ਭਰਪਾਈ ਸ਼ਾਇਦ ਸੰਭਵ ਨਹੀਂ ਆ, ਪਰ ਜਿਹੜੇ ਜਿਹੜੇ ਵੀ ਪੈਸੇ ਆ ਰਹੇ ਨੇ ਲੋਕਾਂ ਵਾਸਤੇ ਉਹ ਲੋਕਾਂ ਤੱਕ ਸਹੀ ਸਮੇਂ 'ਤੇ ਅਤੇ ਜਲਦੀ ਪੁੱਜਣੇ ਚਾਹੀਦੇ ਨੇ ਔਰ ਉਹ ਮਾਨ ਸਾਹਿਬ ਪਹੁੰਚਾ ਰਹੇ ਨੇ ਤਾਂ ਕਿ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲ੍ਹਮ ਲੱਗੇ।
ਸ਼- ਪਹਿਲਾਂ ਅ, ਸਵੇਰੇ ਨੌ ਵਜੇ ਪ੍ਰੋਗਰਾਮ ਸੀਗਾ, ਮੈਂ ਨੌ ਵਜੇ ਉੱਥੇ ਪਹਿਲਾਂ ਹੀ ਪਹੁੰਚ ਗਿਆ ਸੀਗਾ। ਉਸ ਤੋਂ ਬਾਅਦ ਦੂਸਰਾ ਸੀਗਾ, ਅਸੀਂ ਅ, ਆ ਰਹੇ ਸੀਗੇ ਤੇ ਸਕਾਟ ਗੱਡੀ ਸੀਗੀ ਇੱਕ ਅੱਗੇ ਸੀਗੀ, ਇੱਕ ਸਾਹਮਣੇ ਉਹ ਬਹੁਤ ਏ ਐਫ ਹੀ ਸੀਗੀ ਗੱਡੀ, ਮੇਰਾ ਖਿਆਲ ਨੰਬਰ ਨਹੀਂ ਯਾਦ ਰਿਹਾ ਸੀਗਾ। ਉਹ ਬਹੁਤ ਫਾਸਟ ਆਈ ਤੇ ਉਹ ਕਾਫਲੇ ਦੀ ਅੱਗੇ ਸਕਾਟ ਦੇ ਨਾਲ ਟਕਰਾ ਗਈ। ਕਾਫਲੇ ਵਾਲੀ ਗੱਡੀ ਜਿਹੜੀ ਸੀਗੀ ਉਹ ਪਲਟ ਗਈ ਔਰ ਉਹ ਦੂਸਰੀ ਗੱਡੀ ਸੀਗੀ ਜਿਹੜੀ ਉਹਦਾ ਵੀ ਅ, ਨੁਕਸਾਨ ਹੋਇਆ। ਔਰ ਅਸੀਂ ਅ, ਨਾਲ ਜਿਹੜੀ ਕਾਫਲੇ ਦੇ ਵਿੱਚ ਐਂਬੂਲੈਂਸ ਚੱਲ ਰਹੀ ਸੀਗੀ, ਅਸੀਂ ਤੁਰੰਤ ਜਿਹੜੀ ਆ ਉਹ ਸਕਾਟ ਗੱਡੀ ਉਹਨੂੰ ਸਿੱਧੀ ਕੀਤਾ। ਉਹਦੇ ਵਿੱਚੋਂ ਜ਼ਖਮੀ ਹੋ ਚੁੱਕੇ ਸੀਗੇ ਪੁਲਿਸ ਵਾਲੇ ਜਾਂ ਦੂਸਰਾ ਮੁੰਡਾ ਜਿਹੜਾ ਦੂਸਰੀ ਗੱਡੀ ਚਲਾ ਰਿਹਾ ਸੀਗਾ, ਉਹ ਵੀ ਅ, ਅ, ਸ਼ਾਇਦ ਉਹਦੀ ਫ- ਲੱਤ ਫ੍ਰੈਕਚਰ ਹੋਈ ਸੀਗੀ। ਉਹਨੂੰ ਵੀ ਅਸੀਂ ਉਸੇ ਹੀ ਐਂਬੂਲੈਂਸ ਦੇ ਵਿੱਚ ਅ, ਸਾਰੇ ਹਸਪੀਟਲਾਈਜ਼ ਕਰਾਤੇ ਨੇ। ਪਰਮਾਤਮਾ ਦੇ ਅੱਗੇ ਇਹੋ ਅਰਦਾਸ ਬੇਨਤੀ ਹੈ ਕਿ ਉਹ ਜਲਦੀ ਸਿਹਤਯਾਬ ਹੋਣ ਤੇ ਆਪਣੇ ਪਰਿਵਾਰਾਂ ਦੇ ਵਿੱਚ।